ਇਹਨਾਂ ਦੀ ਜਨਾਨੀਆਂ ਨੇ ਫੇਰ ਇੱਥੇ ਧਰਨਾ ਲਾ ਕੇ ਸਾਨੂੰ ਗਾਲ ਮੰਦਾ ਕੀਤਾ। ਥਾਣੇ ਚੋਂ ਕਿਸੇ ਪੁਲਿਸ ਵਾਲੇ ਨੇ ਬਾਹਰ ਨਿਕਲ ਕੇ ਨਹੀਂ ਬੋਲਿਆ ਵੀ ਇੰਨਾ ਗੰਦ ਕਿਉਂ ਬੋਲਣ ਡਈਆਂ ਜੀ ਇਹਨਾਂ ਨੂੰ।
ਬੰਦੇ ਲਿਆ ਕੇ ਤੇ ਮਗਰੋਂ ਘਰ ਦਾ ਮੁੰਡਾ ਸੀ ਤੇ ਇਹਨਾਂ ਡਾਂਗ ਸੋਟਾ ਚਲਾ ਕੇ ਤੇ ਬੜੀ ਉਹਦੀ ਧੱਕੇ ਨਾਲ ਥੱਲੇ ਪੂਰੀ ਕੰਧ ਪਲਾਸਟਰ ਕਰਤੀ।
ਹਾਲ ਵਗੈਰਾ ਬਣਾ ਲਏ ਸੰਗਤਾਂ ਵਾਸਤੇ, ਉਹਦੇ ਬਾਹਰ-ਬਾਹਰ ਕੰਧ ਉਹ ਪਲਸਤਰ ਕਰਨਾ ਚਾਹੁੰਦੇ ਆ ਤੇ ਜਿਹੜੇ ਦੂਸਰੇ ਪਾਰਟੀ ਆ ਉਹ ਕਹਿ ਰਹੀ ਹੈ ਵੀ ਅਸੀਂ ਨਹੀਂ ਕਰਨ ਦੇਣੀ।
ਕੀ ਮਾਮਲਾ ਜੀ?
ਮੇਰਾ ਨਾਮ ਸੁਖਜਿੰਦਰ ਕੌਰ ਹੈ। ਮੇਰੇ ਨਨਾਣਵਈਏ ਦਾ ਮਾਮਲਾ ਹੈਗਾ ਵਾ। ਉੱਥੇ ਇੱਕ ਪੰਡਤ ਰਹਿੰਦਾ ਹੈਗਾ ਵਾ। ਉਹ ਪਹਿਲਾਂ ਜਨਾਨੀਆਂ ਲੈ ਕੇ ਸਾਰੇ ਲੈ ਗਏ, ਇਕੱਲਾ ਘਰ ਹੀ, ਉਹਨੂੰ ਘਰ ਪੈ ਗਏ। 12 ਸਾਲਾਂ ਦੀ ਉਹਦੀ ਕੁੜੀ ਖਿੱਚ ਕੇ ਲੈ ਗਏ ਆ, ਹਨਾ। ਵੀਡੀਓ ਬਣੀਆਂ ਗਈਆਂ, ਸਾਰੀਆਂ ਵੀਡੀਓ ਵਾਇਰਲ ਹੋਣੀਆਂ ਹੈਗੀਆਂ ਵਾ, ਬਣੀਆਂ ਹੈਗੀਆਂ ਵਾ। ਤਾਂ ਪਰਸੋਂ ਵੀ ਅਸੀਂ ਥਾਣੇ ਦੇ ਵਿੱਚ ਆਏ ਆ, ਸਾਰਾ ਫੈਸਲਾ ਨਿਬੜਿਆ। ਇਹਨਾਂ ਦੀ ਜਨਾਨੀਆਂ ਨੇ ਫੇਰ ਇੱਥੇ ਧਰਨਾ ਲਾ ਕੇ ਸਾਨੂੰ ਗਾਲ ਮੰਦਾ ਕੀਤਾ। ਥਾਣੇ ਚੋਂ ਕਿਸੇ ਪੁਲਿਸ ਵਾਲੇ ਨੇ ਬਾਹਰ ਨਿਕਲ ਕੇ ਨਹੀਂ ਬੋਲਿਆ ਵੀ ਇੰਨਾ ਗੰਦ ਕਿਉਂ ਬੋਲਣ ਡਈਆਂ ਜੀ ਇਹਨਾਂ ਨੂੰ, ਹਨਾ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਵੀ ਹੁਣ ਫੈਸਲਾ ਹੁੰਦਾ, ਐਸਐਚਓ ਸਾਨੂੰ ਟੁੱਟ ਟੁੱਟ ਕੇ ਪੈਣ ਡਿਆ। ਕਿਉਂ ਪੈਣ ਡਿਆ ਐਸਐਚਓ ਸਾਹਿਬ ਸਾਨੂੰ ਟੁੱਟ ਟੁੱਟ ਕੇ?
ਨਹੀਂ, ਮਾਮਲਾ ਕੀ ਆ?
ਟੋਟਲ ਮਾਮਲਾ ਕੀ ਹੈਗਾ?
ਮਾਮਲਾ ਇਹ ਵੀ ਕੰਧ ਆ ਸਾਡੀ ਜਗ੍ਹਾ ਦੇ ਵਿੱਚ, ਉਹਦੀ ਪੰਡਤ ਦੀ ਕੰਧ ਆ, ਸਾਡੀ ਜਗ੍ਹਾ ਵਾ। ਪੰਡਤ ਕਹਿੰਦਾ ਕਿ ਮੈਂ ਪਲਸਤਰ ਕਰਨਾ, 2-2 ਫੁੱਟ ਦਾ ਸਾਡਾ ਜਾਣ ਡਿਆ ਵਾ, ਜਗ੍ਹਾ ਜਾਣ ਡਈ ਹੈਗੀ ਆ, ਸਾਡੀ ਜਗ੍ਹਾ ਵਾ। ਅਸੀਂ ਆਪਣੀ ਜਗ੍ਹਾ ਦੇ ਵਿੱਚ ਕਿਸ ਤਰ੍ਹਾਂ ਪਲਸਤਰ ਹੋਣ ਦਈਏ? ਸਾਡੀ ਮਰਜ਼ੀ ਸਹਿਮਤੀ ਨਾਲ ਬੜਾ ਕੁਛ ਹੋ ਜਾਂਦਾ, ਪਰ ਅਸੀਂ ਉਹਨੂੰ ਉਹ ਵੀ ਤਮਾਸ਼ੀਆਂ ਵਿਖਾਲਣ ਡਿਆ ਹੈਗਾ।
ਤੁਸੀਂ ਰੋਕਿਆ? ਕਿਹੜੇ ਥਾਣੇ ਦਾ ਮਾਮਲਾ ਹੈਗਾ ਜੀ?
ਇਹ ਮੋਗਾ ਮੇਰੇ ਥਾਣੇ ਦਾ ਮਾਮਲਾ ਹੈਗਾ।
ਨਹੀਂ, ਜਦੋਂ ਇਹ ਪਲਾਟ ਤੁਸੀਂ ਖਰੀਦਿਆ, ਕਿਹਦੇ ਕੋਲ ਖਰੀਦਿਆ ਤੇ ਉਹ ਮਾਲਕ ਕੀ ਕਹਿੰਦਾ ਵਾ?
ਉਹ ਆਸਟ੍ਰੇਲੀਆ ਉਹਨਾਂ ਫੋਟੋ ਕਢਾਤੀ ਵੀ ਮੈਂ ਪੈਸੇ ਦਿੱਤੇ ਆ ਜੀ।
ਉਹ ਮਾਲਕ ਆਸਟ੍ਰੇਲੀਆ ਵਾ, ਮਾਲਕ ਆਸਟ੍ਰੇਲੀਆ ਵਾ। ਉਹਨੇ ਸਾਡੇ ਕੋਲ ਪੈਸੇ ਲਏ। ਉਹ ਕਹਿੰਦਾ ਕਿ ਮੈਂ ਅਗਲੇ ਮਹੀਨੇ ਆ ਰਿਹਾ ਵਾਂ, ਅਗਲੇ ਮਹੀਨੇ ਆਣ ਕੇ ਮੈਂ ਰਜਿਸਟਰੀ ਕਰ ਦਿੰਦਾ ਤੁਹਾਨੂੰ, ਤੁਹਾਡੀ ਜਗ੍ਹਾ ਵਾ, ਤੁਸੀਂ ਲੈ ਲਈ ਹੈ, ਤੁਸੀਂ ਵੜੋ। ਸਾਡਾ ਆਪਣਾ ਵਾ ਬੰਦਾ, ਉਹ ਜਗ੍ਹਾ ਵਾ, ਵੜੋ ਤੁਸੀਂ ਜੋ ਮਰਜ਼ੀ ਕਰੋ। ਪਰ ਇਹਨੇ ਬਦਮਾਸ਼ੀ ਦੀ ਤੌਰ ਤੇ ਕੰਧ ਪਲਸਤਰ ਕਰਨ ਡਿਆ ਹੈਗਾ।
ਧੱਕੇ ਨਾਲ ਪਲਸਤਰ।
ਇਹ ਕਹਿੰਦਾ ਸੰਸਥਾ ਦੀ ਜਗ੍ਹਾ ਵਾ, ਇਹਦੀ ਜਨਾਨੀ ਦੀ ਨਾਂ ਦੇ ਤੇ ਰਜਿਸਟਰੀ ਜੇ ਸੰਸਥਾ ਦੀ ਜਗ੍ਹਾ ਵਾ, ਸੰਸਥਾ ਦੇ ਨਾਂ ਦੇ ਹੋਵੇ।
ਅਸੀਂ ਖੁਦ ਕਰਾ ਕੇ ਦਾਂਗੇ।
ਅਸੀਂ ਖੁਦ ਪਲਸਤਰ ਕਰਾ ਕੇ ਦੇਵਾਂਗੇ, ਜੇ ਸੰਸਥਾ ਦੇ ਨਾਂ ਤੇ ਖੁਦ ਪਲਸਤਰ ਕਰਾ ਕੇ ਦੇਵਾਂਗੇ। ਇਹਦੀ ਜਨਾਨੀ ਦੇ ਨਾਂ ਤੇ ਰਜਿਸਟਰੀ ਆ। ਇਹ ਕਹਿੰਦਾ ਮੈਂ ਐਂ ਕਰ ਦੂੰਗਾ, ਮੇਰੇ ਕੋਲ ਕੱਟਾ ਹੈਗਾ ਵਾ, ਮੈਂ ਤੁਹਾਨੂੰ ਰਾਤੋਂ ਰਾਤ ਗੋਲੀਆਂ ਮਾਰ ਕੇ ਭੰਨ ਦੂੰਗਾ, ਐਂ ਕਰ ਦੂੰਗਾ। ਸਾਡੇ ਘਰ ਆਣ ਕੇ ਪੈ ਗਏ, ਕਿਉਂ? ਇਹਦਾ ਮਤਲਬ ਵੀ ਸਾਡੇ ਘਰ ਆਣ ਕੇ ਪੈਣ ਦਾ।
ਕੌਣ ਆ, ਕੀ ਨਾਮ ਆ ਬੰਦੇ ਦਾ ਜਿਹੜਾ ਨਾਮ?
ਹਾਂਜੀ,
ਕੌਣ ਹੈਗਾ, ਕੀ ਨਾਂ ਹੈ ਉਹਦਾ?
ਕੀ ਨਾਮ ਆ ਜਿਹੜਾ ਬੰਦਾ ਜਿਹਦੇ ਨਾਲ ਤੁਹਾਡਾ ਝਗੜਾ ਵਾ?
ਪੰਡਤ ਦਾ ਸ਼ਿਵ ਸਿੰਘ।
ਸ਼ਿਵ ਸ਼ੰਕਰ ਆ ਤਰੀਖ ਦਾ।
ਹਾਂਜੀ, ਪੰਡਿਤ ਦਾ ਨਾਮ?
ਹੁਣ ਤੁਸੀਂ ਥਾਣੇ ਆਏ ਹੋ, ਕੀ ਮਾਮਲਾ ਹੋਇਆ ਥਾਣੇ ਦੇ ਵਿੱਚ?
ਹਾਂਜੀ, ਮਾਮਲੇ ਦੇ ਵਿੱਚ ਕੋਈ ਫੈਸਲਾ ਹੀ ਨਹੀਂ ਹੋਇਆ। ਅਸੀਂ ਆਖਿਆ ਕਿ ਸਾਨੂੰ ਟਾਈਮ ਦੇ ਇੱਕ ਮਹੀਨੇ ਦਾ, ਇੱਕ ਮਹੀਨੇ ਬਾਅਦ ਅਸੀਂ ਆਪ ਕਹਿ ਦਾਂਗੇ ਵੀ ਪਲਸਤਰ ਕਰ ਲਓ, ਪਰ ਅਸੀਂ ਪਹਿਲਾਂ ਨਹੀਂ ਪਲਸਤਰ ਹੋਣ ਦੇਣੀ ਹੈਗੀ। ਪਰ ਉਹਨਾਂ ਨੇ ਅੰਦਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਅੰਦਰ ਐਸਐਸਓ ਸਾਨੂੰ ਕੁੱਟਣ ਪਈਆਂ ਨੇ, ਸਾਡੀ ਗੱਲ ਸੁਣਦੇ।
ਸਾਡੀ ਗੱਲ ਹੀ
ਪੰਡਤ ਨੇ ਮੈਨੂੰ ਗਲਤ ਲੈਂਗੁਏਜ ਬੋਲੀ। ਐਸਐਚਓ ਕਹਿੰਦੇ ਫਿਰ ਕਿਉਂ ਬੋਲੀ ਇਹ ਤੇ ਬੰਦਰ ਸਾਹਮਣੇ ਐਸੇ ਇਹਨਾਂ ਫਿਰ ਕਿਉਂ ਤੈਨੂੰ ਬੋਲਿਆ ਤੇ
ਤੁਹਾਡੇ ਸਾਹਮਣੇ
ਲੈਣੇ ਦਾ।
ਕਿਉਂ ਬੋਲਿਆ? ਇਹਨਾਂ ਨੇ ਤਾਂ ਇਸ ਤਰ੍ਹਾਂ ਬੋਲੀ ਦਾ ਹੈਗਾ। ਥਾਣੇ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਅਸੀਂ ਇੱਕ ਮਹੀਨਾ ਪਲਸਤਰ ਨਹੀਂ ਜੋ, ਇੱਕ ਮਹੀਨੇ ਬਾਅਦ ਜੋ ਮਰਜ਼ੀ ਕਰ ਲੈ, ਕਿਉਂਕਿ ਮਾਲਕ ਆ ਰਹੇ, ਸਾਰੇ ਇਕੱਠੇ ਹੋਣ ਡਏ ਆ, ਇੱਕ ਮਹੀਨੇ ਬਾਅਦ ਇਹ ਜੋ ਮਰਜ਼ੀ ਕਰ ਲੈ।
ਦਰਖਾਸਤ ਦਿੱਤੀ ਤੇ police?
ਆਹੀ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਆ, ਜੀਐਮ ਨੂੰ, ਕਿਤੇ ਸੀਐਮ ਨੂੰ, ਸਾਰੇ ਤੇ ਦਰਖਾਸਤਾਂ ਦਿੱਤੀਆਂ ਗਈਆਂ ਵਾ। ਇੱਥੇ ਵੀ ਦਰਖਾਸਤ, ਇੱਥੇ ਉਹ ਉੱਥੇ ਵੀ ਦਰਖਾਸਤਾਂ ਇੱਥੇ ਆਉਣਗੀਆਂ ਜੀ। ਇਹ ਥੋੜੀ ਗੱਲ ਹੈਗੀ ਆ ਵੀ ਐਸਾ ਤੁਹਾਨੂੰ ਟੁੱਟ ਟੁੱਟ ਪਈ ਜਾਵੇ।
ਸਮਝਦੇ ਕਿਉਂ ਟੁੱਟ ਕੇ ਪੈ ਰਿਹਾ ਆਖਿਰ?
ਉਹ ਟੁੱਟ ਟੁੱਟ ਕੇ ਪੈਂਦਾ, ਉਹ ਉਹਨਾਂ ਦੀ ਗੱਲ ਕਰਨ ਦੇ, ਕਿਉਂ ਕਰਨ ਦੇ ਉਹਨਾਂ ਦੀ ਗੱਲ? ਸਾਰੇ ਜੇ ਤੁਸੀਂ ਸਰਕਾਰੀ ਮੁਲਾਜ਼ਮ ਜੇ, ਸਾਡੀ ਕਿਉਂ ਨਹੀਂ ਗੱਲ, ਸਾਡੀ ਕਿਉਂ ਨਹੀਂ ਸੁਣਵਾਈ ਹੁੰਦੀ?
ਵੇਖ ਕੇ ਆਏ ਸੀ। ਸਾਡੀ 12 ਸਾਲਾਂ ਦੀ ਪੋਤਰੀ ਸੀ ਮੇਰੀ ਜਸਲੀਨ ਤੇ ਸੁਖਬੀਰ ਸਿੰਘ।
ਜੀ, ਕੀ ਹੈ ਜੀ, ਕੀ ਮਾਮਲਾ ਹੈ?
ਮਾਮਲਾ ਕਲਰਾਂ ਚ
ਕੀ ਹੋਇਆ ਕੀ?
ਹੋਇਆ ਇਹ ਆ ਵੀ ਇਦਾਂ ਹੀ ਗਏ ਹਾਂ ਤੇ ਇਹਨਾਂ ਮਗਰੋਂ ਲਿਆ ਕੇ ਬੰਦੇ ਲਿਆ ਕੇ ਤੇ ਮਗਰੋਂ ਘਰ ਕੱਲਾ ਮੁੰਡਾ ਸੀ ਤੇ ਇਹਨਾਂ ਡਾਂਗ ਸੋਟਾ ਚਲਾ ਕੇ ਤੇ ਬੜੀ ਵੀ ਧੱਕੇ ਨਾਲ ਥੱਲੇ ਕੰਧ ਪਲਾਸਟਰ ਕਰਤੀ।
ਕਿੰਨਾ ਵੱਲੋਂ ਚਲਾਇਆ ਗਿਆ?
ਡਾਂਗ ਸੋਟਾ ਇਹੋ ਹੀ ਸ਼ਿਵ ਸ਼ੰਕਰ ਪੰਡਤ ਦੇ ਬੰਦੇ ਲਿਆਂਦੇ।
ਕਿੰਨੇ ਕੁ ਜਾਣੇ ਸੀ ਜਿਹੜੇ ਘਰ ਆ ਗਏ ਫਿਰ?
ਹਾਂ।
ਕਿੰਨੇ ਕੁ ਜਾਣੇ ਹੈਗੇ ਜਿਹੜੇ ਘਰ ਆ ਗਏ ਫਿਰ?
25-30 ਜਣੇ ਬੁੜੀਆਂ ਬੰਦੇ ਪਾ ਕੇ ਬੜੇ ਜਣੇ, ਤੁਹਾਨੂੰ ਵੀਡੀਓ ਦਿਖਾ ਦਿੰਦੇ ਆ।
ਜਾਣ ਪਛਾਣ ਤੇ ਹੀ ਕਿ ਅਣਪਛਾਤੇ?
ਵਿੱਚ ਅਣਪਛਾਤੇ ਸੀ।
ਐਸਐਚਓ ਮਿੰਟ ਚ ਉਹਦੀ ਗੱਡੀ ਲੈ ਕੇ ਜਾਂਦਾ, ਕੀ ਲੈਣ ਜਾਂਦਾ ਵਾ? ਉਹਦੇ ਉਹਨਾਂ ਨੇ ਮਗਰ ਲੱਗਾ, ਸਾਡੀ ਤਾਂ ਕੋਈ ਇੱਥੇ ਸੁਣ ਨਹੀਂ ਰਿਹਾ।
ਥਾਣੇ ਆਏ ਜੀ, ਕੀ ਕਹਿ ਰਹੇ ਨੇ?
ਹਾਂ।
ਥਾਣੇ ਆਏ ਐ, ਐਸਐਚਓ ਸਾਹਿਬ ਕੀ ਕਹਿ ਰਹੇ?
ਇਹ ਥਾਣੇ ਅਸੀਂ ਆਏ ਹਾਂ, ਦਰਖਾਸਤ ਦਿੱਤੀ ਤੇ ਆਂਦੇ ਵੇਖਾਂਗੇ। ਉਹਨਾਂ ਨੂੰ ਸੱਦਿਆ ਦੋ ਵਾਰੀ, ਇੱਥੇ ਸੱਦਿਆ, ਫਿਰ ਫੈਸਲਾ ਹੋ ਚੱਲਿਆ ਤੇ ਮੁੜ ਕੇ ਫਿਰ ਉਹਨਾਂ ਦੇ ਬੰਦੇ ਆਂਦੇ ਹੋਣੇ। ਅਸੀਂ ਆਖਿਆ ਵੀ ਚੱਲ 15-20 ਦਿਨਾਂ ਤੱਕ ਕਰ ਲਿਓ।
ਆਖਣ ਅਸੀਂ ਕੰਧ ਕਰਨੀ ਕਰਨੀ ਸਵੇਰੇ।
13 ਸਾਲ ਦੀ ਲੜਕੀ ਦੀ ਜ਼ਿਕਰ ਕਰ ਰਹੇ ਸੀ, ਉਹਦਾ ਕੀ ਰੋਲ ਹੈ?
ਹਾਂ।
ਜਿਹੜੀ 13 ਸਾਲ ਦੀ ਕੁੜੀ ਦਾ
ਹਾਂਜੀ।
ਆਹੋ, ਵੀਡੀਓ ਬਣਾਉਂਦੀ ਸੀ ਨਾ।
ਉਹ ਸਾਡੀ ਪੋਤਰੀ ਹੈ ਜੀ, ਉਹਨਾਂ ਨੇ ਖਿੱਚ ਕੇ ਧੂ ਕੇ ਤੇ ਉਹ ਜਨਾਨੀ ਜਿਹੜੇ ਅੰਦਰ ਖਿੱਚ ਕੇ ਧੂ ਕੇ ਲੈ ਗਈ ਉਹਨੂੰ।
ਉਹ
ਉਹਦੇ ਕੋਲ ਮੋਬਾਈਲ ਡਿੱਗ ਪਿਆ, ਵੀਡੀਓ ਬਣਾਉਣ ਡਈ ਸੀ ਉਹ। ਜਦੋਂ ਮੋਬਾਈਲ ਡਿੱਗ ਪਿਆ ਤੇ ਵੀਡੀਓ ਕਿੱਥੋਂ ਮੁੜ ਕੇ ਬਣਨੀ ਸੀ ਉਹਦੀ? ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ।
ਸਾਡੀ ਸੁਣਵਾਈ ਕੋਈ ਨਹੀਂ।
ਉਹਨਾਂ ਨੇ
ਕੱਲ ਸਾਡੀ ਡੀਐਸਪੀ ਨੇ ਫੋਨ ਕਰਤਾ ਐਸਐਚਓ ਨੂੰ ਵੀ
ਪਰਚੇ ਦਾ ਕੀ?
ਆਂਦੇ ਆ ਵੀ ਪਰਚਾ ਕਰਨਾ
ਮੈਂ ਉਹ ਪਰਚਾ ਹੋਊਗਾ, ਮੈਂ ਕਰ ਦੂੰ।
ਜੱਸੇ ਤੇ ਕੁਲਜੀਤ ਪਰਚਾ ਕਰਨਾ ਆਂਦੇ।
ਹਾਂਜੀ ਸਰ, ਕੀ ਹੈ ਜੀ ਮਾਮਲਾ ਜਿਹੜਾ ਇੱਕ ਪ੍ਰਾਪਰਟੀ ਨੂੰ ਲੈ ਕੇ ਪਲਸਤਰ ਕਰਨ ਨੂੰ ਲੈ ਕੇ ਹੋਇਆ ਦੋ ਘਰਾਂ ਵਿੱਚ?
ਹਾਂਜੀ, ਇੱਕ ਕੰਧ ਨੂੰ ਪਲਸਤਰ ਕਰਨ ਦਾ ਮਸਲਾ ਜੀ ਇੱਕ, ਜਿਹਦੇ ਵਿੱਚ ਪੰਡਤ ਜੀ ਰਹਿੰਦੇ ਆ ਜੀ, ਉਹ ਆਪਣਾ ਬਣਾ ਰਹੇ ਆ ਹਾਲ ਵਗੈਰਾ ਬਣਾ ਰਹੇ ਆ ਸੰਗਤਾਂ ਵਾਸਤੇ। ਉਹਦੇ ਬਾਰ-ਬਾਰ ਕੰਧ ਉਹ ਪਲਸਤਰ ਕਰਨਾ ਚਾਹੁੰਦੇ ਆ ਤੇ ਜਿਹੜੇ ਦੂਸਰੇ ਪਾਰਟੀ ਆ ਉਹ ਕਹਿ ਰਹੀ ਹੈ ਵੀ ਅਸੀਂ ਨਹੀਂ ਕਰਨ ਦੇਣੀ। ਇਹ ਮਸਲਾ ਹੈਗਾ ਜੀ ਇਹਨਾਂ ਦਾ।
ਆਖਿਰਕਾਰ ਹੋਇਆ ਕੀ ਸੀ? ਕਿਉਂਕਿ ਹੁਣੇ ਰੀਸੈਂਟਲੀ ਕੁਝ ਸਮੇਂ ਪਹਿਲਾਂ ਥਾਣੇ ਦੇ ਬਾਹਰ ਕਹਿੰਦੇ ਜੀ ਚਪੇੜ ਮਾਰੀ ਹੈ ਜੀ, ਧੱਕਾ ਮੁੱਕੀ ਕੀਤੀ ਗਈ ਹੈ, ਇਹ ਕੀ ਮਾਮਲਾ ਸੀ?
ਹਾਂਜੀ। ਇਹ ਪੰਡਿਤ ਜੀ ਕਹਿ ਰਹੇ ਆ ਵੀ ਮੈਂ ਬਾਹਰ ਕਿਤੇ ਫੋਨ ਸੁਣਨ ਜਾ ਰਿਹਾ ਸੀ ਤੇ ਦੂਸਰੀ ਪਾਰਟੀ ਜਸਵਿੰਦਰ ਸਿੰਘ ਪਾਰਟੀ, ਇਹਨਾਂ ਨੇ ਧੱਕਾ ਮੁੱਕੀ ਕੀਤੀ ਹੈ ਤੇ ਚਪੇੜਾਂ ਵਗੈਰਾ ਮਾਰੀਆਂ। ਤੇ ਇਸ ਸੰਬੰਧੀ ਇਹਨਾਂ ਕੋਲ ਦਰਖਾਸਤ ਲੈ ਆਇਆ, ਜੋ ਬਣਦੀ ਕਾਰਵਾਈ ਕੀਤੀ ਜਾਵੇ।
ਜੀ, ਇੱਕ ਸਰ ਜਸਵਿੰਦਰ ਹੋਣਾ ਲਈ ਜਿਹੜੀ ਪਾਰਟੀ ਉਹ ਇਹ ਗੱਲ ਕਰ ਰਹੀ ਹੈ ਕਿ ਜੀ ਉਹ ਘਰ ਦੇ ਵਿੱਚ ਸੀ, ਉਹਨਾਂ ਵੱਲੋਂ ਵੀ ਦਰਖਾਸਤ ਦਿੱਤੀ ਗਈ ਸੀ ਕਿ ਇੱਕ ਲੇਡੀਜ਼ ਵੀ ਇਕੱਲੀ ਸੀ, ਲੜਕੀ ਸੀ, ਉਹਨਾਂ ਦੇ ਵੀ ਗਲ ਪਏ ਆ, ਸਾਡੇ ਵੀ ਗਲ ਪਏ ਆ ਕੇ, ਕੋਈ ਇਸ ਤਰੀਕੇ ਦਾ ਕੋਈ ਮਾਮਲਾ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ, ਨਾ ਕੋਈ ਇਸ ਤਰ੍ਹਾਂ ਦਾ ਕੋਈ ਪ੍ਰੂਫ ਮਿਲਿਆ ਸਾਨੂੰ, ਨਾ ਕੋਈ ਇਸ ਤਰ੍ਹਾਂ ਦੀ ਸਾਡੇ ਕੋਲ ਗੱਲ ਸਾਹਮਣੇ ਆਈ।
ਕਹਿ ਰਹੇ ਨੇ ਕਿ ਵੀਡੀਓ ਬਣੀਆਂ ਨੇ ਸਾਡੇ ਕੋਲ, ਵੀਡੀਓਜ਼ ਵਗੈਰਾ ਹੈਗੀਆਂ।
ਵੀਡੀਓ ਇਹਨਾਂ ਦੀ ਬਾਅਦ ਚ ਕੋਈ ਬਾਈਟ ਵਗੈਰਾ ਦਿੰਦਿਆਂ ਦੀ ਬਣੀ ਆ, ਅਦਰਵਾਈਜ਼ ਹੋਰ ਕੋਈ ਵੀਡੀਓ ਨਹੀਂ ਹੈਗੀ ਇਹਨਾਂ ਕੋਲ। ਹਾਂਜੀ,
ਤੇ ਇੱਕ ਸਰ ਲੇਡੀਜ਼ ਜਿਹੜੀ ਉਹ ਤੁਹਾਡੇ ਤੇ ਇਲਜ਼ਾਮ ਲਗਾ ਰਹੀ ਤੁਸੀਂ ਰਫ ਬਿਹੇਵ ਕਰ ਰਹੇ ਜੀ ਉਹਨਾਂ ਨਾਲ, ਔਰ ਜਿਹੜੇ ਪਰਸਨ ਬੈਠੇ ਹੋਏ ਨੇ ਉਹ ਕਹਿੰਦੇ ਜੀ
ਤੁਹਾਡੀ ਸੁਣਵਾਈ ਨਹੀਂ ਕਰ ਰਹੇ ਕਹਿੰਦੇ।
ਵੇਖੋ ਜੀ, ਵੇਖੋ ਜੀ, ਜੋ ਵੀ ਹੈ ਕਾਰਵਾਈ ਅਸੀਂ ਕਾਨੂੰਨ ਮੁਤਾਬਕ ਕਰਨੀ ਹੈ, ਕਿਉਂਕਿ ਅਸੀਂ ਹਰ ਕਿਸੇ ਨੂੰ ਤਾਂ ਸੈਟੀਸਫਾਈ ਨਹੀਂ ਕਰਾ ਨਹੀਂ ਸਕਦੇ, ਠੀਕ ਹੈ ਨਾ ਜੀ?
ਸਾਡੀ ਸੁਣਵਾਈ ਕੋਈ ਨਹੀਂ ਹੈਗੀ ਜੀ। ਜੀ, ਉਹ ਕਹਿੰਦੇ ਜੀ ਰਫ ਬੋਲ ਰਹੇ ਜੀ, ਮੈਂ ਬੜਾ ਖਫਾ ਇਹਨਾਂ ਦਾ।
ਕਿਉਂਕਿ ਜੇ ਇਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ, ਉਹਨਾਂ ਤੇ ਤਾਂ ਐਲੀਗੇਸ਼ਨ ਕਰਨਾ ਹੀ ਹੁੰਦਾ ਹੈ, ਇਹਦੇ ਵਿੱਚ ਕਿਹੜੀ ਕੋਈ ਗੱਲ ਹੁੰਦੀ ਹੈ।
ਜੀ।
ਤੇ ਇਹ ਮੰਦਿਰ ਦੀ ਜਗ੍ਹਾ ਹੈ ਕਿ ਕਿਹੜੀ ਜਗ੍ਹਾ ਹੈ ਜਿਨ੍ਹਾਂ ਨੂੰ ਪਲਸਤਰ ਕਰਨਾ ਹੈ?
ਨਹੀਂ, ਇਹ ਇਹਨਾਂ ਨੇ ਆਪ ਦੀ ਜਗ੍ਹਾ ਲਈ ਹੋਈ ਹੈ ਆਪਣੀ, ਉਹਨਾਂ ਨੇ ਬਕਾਇਦਾ ਰਜਿਸਟਰੀ ਹੋਈ ਹੈ।
ਤੇ ਪਲਾਟ ਉਹਨਾਂ ਦਾ ਵੀ ਨਾਲ ਹੈਗਾ ਕੋਈ ਉਹਨਾਂ ਦਾ?
ਉਹ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦਾ ਹੈਗਾ ਵਾ, ਪਰ ਉਹਨਾਂ ਨੇ ਅਜੇ ਤੱਕ ਮੈਨੂੰ ਕੋਈ ਡਾਕੂਮੈਂਟ ਨਹੀਂ ਦਿੱਤੇ।
ਪਲਸਤਰ ਕੋਈ ਨਾ ਕਰਾਉਣ ਦਾ ਕੋਈ ਰੀਜ਼ਨ ਦੱਸਿਆ ਉਹਨਾਂ ਨੇ ਕਿਉਂ ਨਹੀਂ ਕਰਨ ਦੇਣਾ?
ਬਸ ਜੀ, ਇਹਨਾਂ ਦੀ ਟਸ਼ਨਬਾਜ਼ੀ ਚੱਲ ਰਹੀ ਹੈ।